ਦੇ ਵਿੱਚ ਜੀ ਅਸੀਂ ਹੁਣ ਰੈਗੂਲਰ ਚੈਕਿੰਗ ਆ ਜਿਹੜੀ ਮੈਂ ਰੀਸੈਂਟਲੀ ਜੁਆਇਨ ਕੀਤਾ, ਤੇ ਰੈ- ਜਿਹੜੀ ਰੈਗੂਲਰ ਚੈਕਿੰਗ ਆ ਸਾਡੇ ਲਈ ਬੇਸਿਕ ਹੈਗਾ ਜਿਹੜਾ ਗੱਡੀਆਂ ਟੈਕਸ ਨਹੀਂ ਪੇ ਕਰਦੀਆਂ ਹੈਗੀਆਂ ਪੰਜਾਬ ਸਟੇਟ ਦਾ ਜਾਂ ਅਦਰ ਸਟੇਟ ਤੋਂ ਆਪਰੇਟ ਕਰਦੀਆਂ ਨੇ। ਸੈਕੰਡਲੀ ਆ ਜਿਹੜੀਆਂ ਓਵਰਲੋਡ ਗੱਡੀਆਂ ਚੱਲ ਰਹੀਆਂ ਨੇ, ਤੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈ ਇਹ ਰੈਗੂਲਰ ਮੁਹਿੰਮ ਚੱਲਦੀ ਰਹੇਗੀ। ਤੇ ਇਸ ਦੇ ਵਿੱਚ ਹੁਣ ਹੀ ਅਸੀਂ ਤਿੰਨ ਗੱਡੀਆਂ ਪਹਿਲਾਂ ਦੁਪਹਿਰੇ ਚਲਾਨ ਬੰਦ ਕਰਕੇ ਗਏ ਆ ਹੁਣ, ਤੇ ਇੱਕ ਗੱਡੀ ਦਾ ਹੋਰ ਚਲਾਨ ਕੀਤਾ, ਬਾਕੀ ਹੋਰ ਨਾਲ ਹੁਣ ਚੈਕਿੰਗ ਕਰਦੇ ਕਰਦੇ ਸਰਪ੍ਰਾਈਜ਼ ਅਸੀਂ ਵਿਜ਼ਿਟ ਕਰ ਰਹੇ ਹਾਂ। ਤੇ ਸਭ ਤੋਂ ਬੜਾ ਜਿਹੜਾ ਹੈਗਾ ਹੁਣ ਸਾਡੇ ਲਈ ਅੱਜ ਹੀ ਨੋਟਿਸ ਆਇਆ, ਇਹਦੇ ਲਈ ਸਾਡੀ ਇੱਕ ਅ, ਮਾਨਯੋਗ ਟਰਾਂਸਪੋਰਟ ਕਮਿਸ਼ਨਰ ਜੀ ਵੱਲੋਂ ਇੱਕ ਵੀਸੀ ਵੀ ਕੀਤੀ ਗਈ ਆ ਕਿ ਜਿਨ੍ਹਾਂ ਨੇ ਪਹਿਲਾਂ ਚਲਾਨ ਹੋਏ ਹੋਏ ਨੇ ਗੱਡੀਆਂ ਦੇ, ਬਟ ਉਹ ਦੁਬਾਰਾ ਡਿਫਾਲਟ ਕਰ ਰਹੇ ਨੇ ਤੇ ਚਲਾਨ ਪੇ ਨਹੀਂ ਕਰ ਰਹੇ, ਉਹਨਾਂ ਨੂੰ ਅਸੀਂ ਹੁਣ ਬਲੈਕ ਲਿਸਟ ਕਰ ਦਿੱਤਾ ਗੱਡੀਆਂ ਨੂੰ। ਇਕੱਤੀ ਬਾਰਾਂ ਤੱਕ ਦੀਆਂ ਜਿਹੜੀਆਂ ਗੱਡੀਆਂ ਸਾਡੇ ਕੋਲ ਅ, ਚਲਾਨੀ ਵਿੱਚ ਬੋਲਦੀਆਂ ਨੇ। ਤੇ ਸੈਕੰਡਲੀ ਅਸੀਂ ਉਹਨਾਂ ਨੂੰ ਹੁਣ ਨੋਟਿਸ ਕੱਢਾਂਗੇ ਵੀ ਤਾਂ ਆਪਣਾ ਪੇ ਜਿਹੜਾ ਕੋਈ ਪੈਂਡਿੰਗ ਚਲਾਨ ਆ ਪੇ ਕਰੋ ਕਈ, ਕਿਉਂਕਿ ਪਹਿਲਾਂ ਡਾਕੂਮੈਂਟ ਰੱਖ ਕੇ ਕੁਝ ਗੱਡੀਆਂ ਰਿਲੀਜ਼ ਹੋਈਆਂ ਹੋਈਆਂ ਨੇ। ਅਦਰਵਾਈਜ਼ ਅਸੀਂ ਹੁਣ ਜਿਹੜਾ ਇਸ ਤੇ ਇੰਪਾਊਂਡ ਕਰ ਰਹੇ ਹਾਂ ਗੱਡੀਆਂ ਜ਼ਿਆਦਾਤਰ।
ਕਿੰਨੀਆਂ ਸਰ ਗੱਡੀਆਂ ਇੰਪਾਊਂਡ ਜਿਹੜੀਆਂ ਜੀ?
ਬਲੈਕ ਲਿਸਟ ਗੱਡੀਆਂ ਦੀ ਜਿਹੜੀ ਗਿਣਤੀ ਹੈ ਉਹ ਹੈਗੀ ਆ ਸੱਤ ਅੱਠ ਸੌ ਦੇ ਕਰੀਬ, ਸੱਤ ਸਾਢੇ ਸੱਤ ਸੌ ਦੇ ਕਰੀਬ ਹੈਗੀ ਹੈ। ਨਹੀਂ, ਉਹ ਤਾਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਗੱਡੀਆਂ ਨੇ ਜੀ, ਤੇ ਉਹ ਗੱਡੀਆਂ ਨੇ ਜਿਹੜੀਆਂ ਇੱਥੋਂ ਜਿਨ੍ਹਾਂ ਦੇ ਇੱਥੇ ਚਲਾਨ ਪੈਂਡਿੰਗ ਸੀਗੇ। ਕੁਝ ਛੋਟੇ ਅਫੈਂਸ ਵੀ ਨੇ, ਕੁਝ ਮੇਜਰ ਅਫੈਂਸ ਵਾਲੇ ਵੀ ਹੈਗੇ ਨੇ। ਤੇ ਜਿਹੜੇ ਮੇਜਰ ਵਾਲੇ ਜਿਨ੍ਹਾਂ 'ਚ ਜਿਨ੍ਹਾਂ ਨੇ ਪੇਮੈਂਟ ਨਹੀਂ ਕੀਤੀ ਹੈਗੀ, ਉਹਨਾਂ ਨੂੰ ਅਸੀਂ ਨੋਟਿਸ ਕੱਢ ਕੇ ਹੁਣ ਕਾਲ ਕਰਾਂਗੇ, ਅਦਰਵਾਈਜ਼ ਅਸੀਂ ਉਹਨਾਂ ਦੀ ਆ, ਅਗਲੀ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਹੋਏਗੀ।
ਕੀ ਅਪੀਲ ਕਰਨੀ ਚਾਹੁੰਦੇ ਸਰ ਆਪਣੇ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਰੋਡ ਰੈਗੂਲੇਸ਼ਨ ਦੀ ਪਾਲਣਾ ਕੀਤੀ ਜਾਵੇ, ਤੇ ਜਿਹੜਾ ਇਹ ਇਲੀਗਲ ਆਪਰੇਸ਼ਨ ਟਾਈਪ ਆ, ਜੇ ਉਹ ਕੋਈ ਟੈਕਸ ਨਹੀਂ ਤੁਸੀਂ ਪੇ ਕਰੋਗੇ ਸਟੇਟ ਦਾ, ਉਹ ਤਾਂ ਦੇਖੋ ਟੈਕਸ ਦਾ ਰਾਈਟ ਆ ਗਵਰਨਮੈਂਟ ਦਾ, ਉਹ ਤਾਂ ਲੈਣਾ ਹੀ ਲੈਣਾ ਹੈ। ਇਹ ਚਲਾਨ ਪਹਿਲਾਂ ਕੱਟੇ ਗਏ ਸੀਗੇ ਜੀ, ਤੇ ਬਾਕੀ ਹੁਣ ਅਸੀਂ ਡਾਟਾ ਇਕੱਠਾ ਕਰ ਲਿਆ ਆਨਲਾਈਨ, ਕਿਉਂਕਿ ਸਾਡੇ ਕੋਲ ਅਸੀਂ ਗੱਡੀ ਨੰਬਰ ਜਦੋਂ ਵੀ ਸਾਡੇ ਕੋਲ ਲੰਘਦੀ ਹੈ ਰੋਕ ਕੇ, ਕਈ ਕੋਲ ਡਾਕੂਮੈਂਟਸ ਨਹੀਂ ਹੁੰਦੇ, ਉਹ ਗੱਡੀ ਨੰਬਰ ਲੈ ਲੈਂਦੇ ਆ। ਤੇ ਉਸਦੇ ਅਸੀਂ ਹੁਣ ਇਹਨਾਂ ਨੂੰ ਸਕੂਲਸ ਦੇ ਜਿਹੜੇ ਆ, ਕਿਉਂਕਿ ਪ੍ਰਿੰਸੀਪਲ ਰਿਸਪੌਂਸੀਬਲ ਨੇ ਜੀ, ਸਕੂਲ ਬੱਸ ਜਿਹੜੇ ਬੱਚੇ ਆਪਰੇਟ ਕਰ ਰਹੇ ਨੇ ਉਹ- ਉਹਦੇ ਲਈ ਪ੍ਰਿੰਸੀਪਲ ਰਿਸਪੌਂਸੀਬਲ ਨੇ। ਜੇ ਉਹਨਾਂ ਨੇ ਆਪਣੀਆਂ ਗੱਡੀਆਂ ਵੀ ਹਾਇਰ ਕੀਤੀਆਂ ਨੇ, ਜੇ ਕੰਟਰੈਕਟ ਤੋਂ ਵੀ ਕੀਤੀਆਂ ਨੇ, ਸੇਫ ਸਕੂਲ ਵਾਹਨ ਪਾਲਿਸੀ ਜਿਹੜਾ ਸੈਂਟਰ ਮੋਟਰ ਵਹੀਕਲ ਐਕਟ ਹੀ ਕਹਿੰਦਾ ਹੈ ਕਿ ਤੁਸੀਂ ਪ੍ਰਿੰਸੀਪਲ ਦੀ ਜੂਰਿਸਡਿਕਸ਼ਨ 'ਚ, ਮਾਨਯੋਗ ਡੀਸੀ ਸਾਹਿਬ ਨਾਲ ਵੀ ਮੀਟਿੰਗ ਕਰਾਂਗੇ ਇਹਦੇ ਰਿਗਾਰਡਿੰਗ ਵੀ ਅਸੀਂ ਇਹਨਾਂ ਨੂੰ ਦੁਬਾਰਾ ਇੱਕ ਵੀਸੀ ਕਰਾਂਗੇ ਵੀ ਅਸੀਂ ਇਹਨਾਂ ਨੂੰ ਦੁਬਾਰਾ ਇਹਦੇ ਬਾਰੇ ਜਾਗਰੂਕ ਕਰੀਏ, ਕਿਉਂਕਿ ਹੁਣ ਗਵਰਨਮੈਂਟ ਨੇ ਐਕਟ ਅਮੈਂਡ ਕਰ ਦਿੱਤਾ, ਹੁਣ ਇਹਦੇ ਲਈ ਤਾਂ ਤੁਹਾਨੂੰ ਜੇ ਬੱਚੇ ਹੁਣ ਤੱਕ ਸਾਡੇ ਅਮ, ਅਸੀਂ ਚਾਰ ਪੰਜ ਚਲਾਨ ਕਰ ਚੁੱਕੇ ਹਾਂ ਜਿਹੜੇ ਜ਼ਿਆਦਾ ਅਫੈਂਸ ਡਿਫਾਲਟਰ ਗੱਡੀ।
ਕਿੰਨੇ ਚਲਾਨ ਕੱਟਦੇ ਜੀ?